ਸੁਖਦੇਵ ਸਿੰਘ, ਡਾਕਟਰ ਗਰੇਵਾਲ ਜੀ ਤੇ ਨਿਗਰਾਨ ਸੇਵਾ ਸੁਸਾਇਟੀ ਤੋਂ ਜਸਵੰਤ ਸਿੰਘ ਜੀ, ਗਗਨਦੀਪ ਸਿੰਘ ਤੇ ਧੁੰਨਾ ਜੀ, ਸਾਡੀਆਂ ਭੈਣਾਂ, ਸਾਡੇ ਵੀਰ, ਬਜ਼ੁਰਗ ਤੇ ਬਲਦੇਵ ਸਿੰਘ ਜੀ ਔਰ ਇਸ ਮੀਟਿੰਗ ਨੂੰ ਜਿਨ੍ਹਾਂ ਨੇ ਆਰਗੇਨਾਈਜ਼ ਕੀਤਾ, ਮੇਰੇ ਭਰਾ ਅਮਰਜੀਤ ਸਿੰਘ ਜੀ ਅਰੋੜਾ ਤੇ ਉਹਨਾਂ ਦੇ ਬੇਟੇ ਗੌਰਵ ਜੀ। ਆਓ ਸਾਰੇ ਆਪਾਂ ਫਤਿਹ ਦੀ ਸਾਂਝ ਅੱਜ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਦਿਨ ਕਰੋਨਾ ਦੇ ਵਿੱਚ ਅਸੀਂ ਇੱਥੇ ਡੋਰ ਟੂ ਡੋਰ ਕਰਦੇ ਸੀ, ਉਸ ਦਿਨ ਵੀ ਇੱਕ ਨਾਰਾ ਲਾਇਆ ਸੀ, ਇਨਕਲਾਬ ਜਿੰਦਾਬਾਦ। ਸੋ ਤੁਹਾਡੇ ਕੋਲ ਦੋ ਸਾਲ ਪਹਿਲਾਂ ਵੀ ਇਸੇ ਤਰੀਕੇ ਆਪਣੇ ਜ਼ਰੂਰਤ ਕੀ ਹੈ?
ਅਮੀਰ ਬੋਲਦਾ ਹੋਇਆ ਕਹਿ ਰਿਹਾ ਸੀ ਮੰਚ ਤੋਂ, ਗੌਰਵ ਵੀ ਕਹਿ ਰਿਹਾ ਸੀ ਵੀ ਨਸ਼ੇ ਦੇ ਪ੍ਰਤੀ ਬਹੁਤ ਕੰਮ ਕੀਤਾ, ਹਜੇ ਕੁਛ ਨਹੀਂ ਕੀਤਾ, ਹਜੇ ਤਾਂ ਪੰਜ ਪੈਸੇ ਕੀਤਾ ਦੋ ਸਾਲਾਂ 'ਚ, ਹਜੇ ਦੋ ਸਾਲਾਂ 'ਚ ਪੰਜ ਪੈਸੇ ਕੀਤਾ। ਮੇਰੀ ਜੇ ਦਾਸ ਕਿਤੇ ਬਣ ਗਿਆ ਸੇਵਾਦਾਰ ਹਲਕਾ ਸੈਂਟਰ ਦਾ, ਤਾਂ ਸਭ ਨਾਲੋਂ ਪਹਿਲਾਂ ਮੇਰਾ ਕੰਮ ਹੋਊਗਾ ਚਿੱਟਾ ਵੇਚਣ ਵਾਲਿਆਂ ਦਾ ਵੀ ਇਲਾਜ ਕਰਨਾ।
ਦੇਖੋ, ਜਿਹੜੇ ਜਿਨ੍ਹਾਂ ਨੂੰ ਪੁਰਾਣੇ ਖੰਭ ਕਿਹਾ ਜਾਂਦਾ ਸੀਗਾ, ਅੱਜ ਬੀਜੇਪੀ ਦੇ ਉਹ ਬੰਦੇ ਆਮ ਆਦਮੀ ਪਾਰਟੀ 'ਚ ਜੁਆਇਨ ਹੋਏ ਆ, ਕਿਉਂਕਿ ਉਹਨਾਂ ਨੇ ਪਾਰਟੀ ਦੀਆਂ ਨੀਤੀਆਂ ਨੂੰ ਔਰ ਜਿਹੜੀ ਇਹ ਛੋਟੀ ਜਿਹੜੀ ਸਮੇਂ ਦੀ ਪਾਰਟੀ ਵੱਧਦੀ ਹੋਈ ਦੇਸ਼ ਦੇ ਵਿੱਚ ਪਾਰਟੀ ਨੂੰ ਤੇ ਮਾਨ ਸਾਹਿਬ ਦੀਆਂ ਕੀਤੇ ਹੋਏ ਕੰਮਾਂ ਨੂੰ ਦੇਖ ਕੇ ਪ੍ਰਭਾਵਿਤ ਹੋ ਕੇ ਉਹ ਬੀਜੇਪੀ ਛੱਡ ਕੇ ਅੱਜ ਆਮ ਆਦਮੀ ਪਾਰਟੀ ਦਾ ਉਹਨਾਂ ਨੇ ਪੱਲਾ ਫੜਿਆ।
ਨਾਰਾ ਚੱਲ ਰਿਹਾ ਬੀਜੇਪੀ ਦਾ, ਅਬ ਕੀ ਬਾਰ ਚਾਰ ਸੌ ਪਾਰ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਚਾਰ ਸੌ ਪਾਰ ਤਾਂ ਚਾਰ ਤਰੀਕ ਨੂੰ ਦੇਖ ਲਿਓ ਕਿੱਥੇ ਜਾਂਦਾ।
ਤੇ ਅੱਛਾ ਮੈਡਮ, ਜਿੱਦਾਂ ਦੇਖਿਆ ਜਾਵੇ ਕਾਫੀ ਮਹਿਲਾ ਵੀ ਹੋਈਆਂ ਨੇ ਸ਼ਾਮਲ, ਪਰ ਲੱਗਦਾ ਵੀ ਲੋਕਾਂ ਨੂੰ ਵੀ ਇਸ ਪਾਰਟੀ ਤੇ ਭਰੋਸਾ, ਇੱਕ ਮਾਣ ਹੈ ਵੀ ਜਿਹੜਾ ਵੀ ਸ਼ਾਮਲ ਹੋ ਗਏ?
ਦੇਖੋ, ਇਹ ਪਾਰਟੀ ਦੇ ਵਿੱਚ ਇਹਨਾਂ ਦੀ ਪੰਜਾਬ ਦੇ ਵਿੱਚ ਬਣਾਈ ਹੋਈ ਆਪਣੀ ਸਰਕਾਰ, ਇਹ ਆਮ ਲੋਕਾਂ ਦੀ ਸਰਕਾਰ ਬਣਾਈ ਹੋਈ ਆ ਤੇ ਆਮ ਘਰਾਂ ਦੇ ਧੀਆਂ ਪੁੱਤਾਂ ਨੂੰ ਇਹਨਾਂ ਨੇ ਸੰਸ ਉਹ ਵਿਧਾਨ ਸਭਾ ਦੇ ਵਿੱਚ ਭੇਜਿਆ ਤੇ ਜਿਹੜੇ ਉਹਨਾਂ ਦੇ ਦੋ ਸਾਲ ਦੇ ਕੰਮਾਂ ਦੇ ਹੈਗੇ ਆ ਤੇ ਜਾਂ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਜੀ ਮਾਨ ਦੇ ਕੀਤੇ ਹੋਏ ਕੰਮਾਂ ਤੋਂ ਅੱਜ ਲੋਕ ਸੈਟੀਸਫਾਈ ਨੇ, ਕਿਉਂਕਿ ਜਿੰਨੀਆਂ ਵੀ ਗਰੰਟੀਆਂ ਦਿੱਤੀਆਂ, ਇੱਕ ਇੱਕ ਗਰੰਟੀ ਅਸੀਂ ਪੂਰੀ ਕਰ ਰਹੇ ਹਾਂ ਔਰ ਲੋਕ ਇਹ ਕੰਮਾਂ ਨੂੰ ਪਸੰਦ ਕਰਦੇ ਆ।
ਅੱਜ ਹਲਕੇ ਦੇ ਵਿੱਚ ਵੱਡੀ ਗਿਣਤੀ 'ਚ ਲੋਕ ਸ਼ਾਮਲ ਹੋਏ ਨੇ ਔਰ ਅਕਾਲੀ ਦਲ ਛੱਡ ਕੇ, ਬੀਜੇਪੀ ਛੱਡ ਕੇ, ਕਾਂਗਰਸ ਛੱਡ ਕੇ ਆਮ ਪਾਰਟੀ ਦੇ ਪੱਲਾ ਫੜਿਆ ਜੀ, ਕੀ ਕਹਿਣਾ ਚਾਹੋਗੇ?
ਇਹ ਸਰਦਾਰ ਭਗਵੰਤ ਸਿੰਘ ਮਾਨ ਦੇ ਜਿਹੜੇ ਕੀਤੇ ਹੋਏ ਦੋ ਸਾਲਾਂ ਦੇ ਕੰਮ ਨੇ, ਅੱਜ ਲੋਕਾਂ ਦੇ ਦਿਲਾਂ ਦੇ ਵਿੱਚ ਇਹ ਗੱਲ ਆਈ ਹੋਈ ਆ ਵੀ ਸਰਦਾਰ ਭਗਵੰਤ ਸਿੰਘ ਮਾਨ ਨੇ ਦੋ ਸਾਲਾਂ 'ਚ ਪੰਜਾਬ ਦੇ ਨਾਲ ਲੋਕਾਂ ਨਾਲ ਜੋ ਵਾਅਦੇ ਕੀਤੇ ਸੀਗੇ, ਇਹ ਪਹਿਲੀ ਸਰਕਾਰ ਆ ਇੱਕ ਇੱਕ ਕਰਕੇ ਵਾਅਦਾ ਸਾਰਾ ਪੂਰੇ ਕਰ ਰਹੀ ਆ। ਛੇ ਸੌ ਯੂਨਿਟ ਬਿਜਲੀ ਦਾ ਜ਼ੀਰੋ ਬਿੱਲ ਆ ਰਿਹਾ ਅੱਜ ਅੱਸੀ ਪਰਸੈਂਟ ਲੋਕਾਂ ਦਾ। ਇਹ ਪਹਿਲੀ ਵਾਰ ਹੋਇਆ ਵਾ। ਲੋਕਾਂ ਦਾ ਜਿਹੜਾ ਮਨ ਆ, ਮੈਂ ਜਦੋਂ ਪਿੰਡਾਂ 'ਚ ਵੀ ਜਾਂਦਾ, ਪਿੰਡਾਂ 'ਚ ਵੀ ਇਹੀ ਆਵਾਜ਼ ਆ, ਇੱਕ ਇੱਕ ਵੋਟ ਜਿਹੜੀ ਆ ਭਗਵੰਤ ਸਿੰਘ ਮਾਨ ਨੂੰ ਪਾਉਣੀ ਆ। ਔਰ
ਅੱਛਾ, ਇੱਕ ਬਿਆਨ ਤੁਸੀਂ ਦਿੱਤਾ ਹੈ ਹੁਣੇ ਮੰਚ ਦੇ ਉੱਤੇ, ਇੱਕ ਬੋਡੀ ਬਿਲਡਰ ਮੁੰਡਾ ਫੜ ਕੇ ਤੁਸੀਂ ਉਹਨੂੰ ਕਿਹਾ ਵੀ ਤੇਰੇ ਵਰਗੇ ਨੌਜਵਾਨ ਬਣਾਣੇ ਜਿਹੜੇ ਨਸ਼ੇ ਦੇ ਆਦੀ ਨੇ।
ਬਿਲਕੁਲ ਬਣਾਉਣੇ ਆ, ਪਹਿਲਾਂ ਵੀ ਬਣਾਏ ਆ, ਜਿਨ੍ਹਾਂ ਨੂੰ ਛਡਾਇਆ ਵਾ, ਅੱਜ ਉਹ ਆਪਣੇ ਆਪਣੀਆਂ ਮਾਵਾਂ ਦੀ ਬੁੱਕਲਾਂ 'ਚ ਬੈਠੇ ਆ। ਔਰ ਮੇਰਾ ਮਨ ਆ, ਜਿਸ ਦਿਨ ਮਹਾਰਾਜ ਨੇ ਮੇਰੀ ਡਿਊਟੀ ਲਾਤੀ ਨੌ ਹਲਕਿਆਂ ਦੀ, ਨੌ ਹਲਕਿਆਂ ਦੇ ਵਿੱਚ ਨਾ ਤਾਂ ਚਿੱਟਾ ਵੇਚਣ ਵਾਲਾ ਕੋਈ ਰਹਿਣ ਦੇਣਾ, ਮੈਂ ਰਿਕਾਰਡ ਦੇ ਵਿੱਚ ਕਹਿ ਰਿਹਾ, ਨਾ ਕੋਈ ਚਿੱਟਾ ਵੇਚਣ ਵਾਲਾ ਰਹਿਣ ਦੇਣਾ, ਨਾ ਕਿਸੇ ਮਾਂ ਦੇ ਪੁੱਤ ਨੂੰ ਮਾਂ ਤੋਂ ਦੂਰ ਹੋਣ ਦੇਣਾ।
ਇੱਕ ਸਰ, ਸੁਖਪਾਲ ਖਹਿਰਾ ਨੇ ਕਿਹਾ ਵੀ ਜੇ ਸਾਡੀ ਸਰਕਾਰ ਆ ਗਈ, ਪਹਿਲੇ ਸੀਐਮ ਮਾਨ ਤੇ ਪਰਚਾ ਦਵਾਵਾਂਗੇ।
ਗੱਲ ਸੁਣੋ, ਉਹਨੂੰ ਕਹੋ ਨਾ ਨੌ ਮਣ ਤੇਲ ਹੋਣਾ, ਨਾ ਰਾਧਾ ਨੇ ਨੱਚਣਾ। ਹੁਣ ਤਾਂ ਖਾਬ ਲੈਣੇ ਆ, ਲਈ ਜਾਣ।
ਰਾਜਾ ਵੜਿੰਗ ਕਹਿੰਦੇ ਆ ਕਿ ਅਗਰ ਤੇਰਾਂ ਜ਼ੀਰੋ ਆ ਗਈ ਤਾਂ ਮੈਂ ਸਿਆਸਤ ਛੱਡ ਦਿਆਂਗਾ।
ਹੈ?
ਰਾਜਾ ਵੜਿੰਗ ਕਹਿੰਦੇ ਤੇਰਾਂ ਜ਼ੀਰੋ ਆ ਗਈ ਤਾਂ ਮੈਂ ਸਿਆਸਤ ਛੱਡ ਦਿਆਂਗਾ।
ਕਾਂਗਰਸ ਤਾਂ ਵੈਸੇ ਹੀ ਖਾਲੀ ਹੋਈ ਪਈ ਆ, ਬਾਰਾਂ ਕੁ ਰਹਿ ਗਏ, ਉਹ ਵੀ ਆ ਜਾਣੇ ਆ, ਅਸੀਂ ਕਰ ਲੈਣੇ ਆ ਸ਼ਾਮਲ।
ਇੱਕ ਬੀਜੇਪੀ ਵਾਲਿਆਂ ਨੂੰ ਪਿੰਡ 'ਚ ਨਹੀਂ ਵੜਨ ਦੇ ਰਹੇ, ਜਿਹੜੇ ਆਪਣੇ ਉਹ ਹੰਸਰਾਜ ਹੰਸ ਜੀ, ਉਹਨਾਂ ਨੂੰ ਨੋ ਐਂਟਰੀ ਕੀਤੀ ਹੈ।
ਕਿਸੇ ਨੇ ਕਿਸੇ ਨੇ ਕਣਕ ਬੀਜ ਕੇ ਝੋਨਾ ਵੱਢਿਆ? ਜਿਹੋ ਜਿਹੇ ਕੰਡੇ ਬੀਜੇ ਹੋਏ ਆ, ਉਹੋ ਜਿਹੇ ਹੀ ਪੱਟੂਗੇ। ਸਾਡੇ ਕਿਸਾਨਾਂ ਲਈ ਤਾਂ, ਪੰਜਾਬੀਆਂ ਲਈ ਤਾਂ ਐਡੇ ਐਡੇ ਕਿੱਲ ਗੱਡੀ ਫਿਰਦੇ ਆ, ਇੱਥੇ ਉਹਨਾਂ ਨੂੰ ਹਾਰ ਪਾਊਗੇ ਲੋਕ? ਪੰਜਾਬੀ ਆ ਅਸੀਂ ਲੋਕ, ਗੁਰੂਆਂ ਦੀ ਧਰਤੀ ਤੇ ਜੰਮਪਲ ਆ। ਇਹ ਥੋੜਾ ਵੀ ਸਾਡੇ ਲਈ ਕੋਈ ਕਿੱਲ ਗੱਡੇ। ਕੁਰਬਾਨੀਆਂ ਦੇਣ ਲਈ ਪੰਜਾਬੀ, ਡਾਂਗਾਂ ਖਾਣ ਲਈ ਪੰਜਾਬੀ, ਤੇ ਉਹਨਾਂ ਲਈ ਕਿੱਲ ਗੱਡੇ ਗਏ। ਅਸੀਂ ਪਾਕਿਸਤਾਨ ਦੇ ਨਾਗਰਿਕ ਹਾਂ।
ਅੱਛਾ।